ਵੇਚਣੇ
ਕਿੰਨੇ ਦੇ ਵੇਚਣੇ ਫਿਰ ਪਤਾ ਤਾਂ ਲੱਗੇ।
ਯਾਰ ਤੈਨੂੰ ਬਾਰਾਂ ਹਜ਼ਾਰ ਰੁਪਇਆ ਮੰਗਿਆ ਤੇ ਹੋਰ ਕੋ ਪੰਜ ਸੌ ਘੱਟ ਦੇ ਦੇ, ਹੋਰ
ਸਾਹਮਣੇ ਹੋ ਗਈ ਕੀ ਫਿਰ
ਲਓ ਵੀ ਜੋੜਾ ਬੱਕਰਿਆਂ ਦਾ ਤੁਹਾਨੂੰ ਦਿਖਾਉਣੇ ਆ।
ਕੀ ਆ। ਨਹੀਂ ਨਹੀਂ, ਇਹਨੂੰ ਪੁੱਛ ਲੈ ਕਿੰਨੇ ਪੈਸੇ ਲੱਗੇ, ਨਾਲ ਟੋਕਰੀ ਵਾਲੇ ਲੈ ਕੇ
ਯਾਰ ਆਪਾਂ ਕਿਹੜਾ ਉਹਨਾਂ ਦੇ ਹਿਸਾਬ ਦਾ ਆਪਦੇ ਹਿਸਾਬ ਨਾਲ ਲੈਣੀ, ਜੇ ਤੇਰਾ ਮਨ ਆ ਤਾਂ ਦੱਸ।
ਜੱਗੀ ਓਏ ਜੱਗੀ, ਸੌਦਾ ਸਿਰੇ ਚੜਦਾ ਤਾਂ ਨਹੀਂ ਦੀਂਦਾ, ਪਰ ਵੇਹਨੇ ਲੱਗ ਜੂ ਪਤਾ ਤੇਰੀ ਵੀ ਖਾਨਦਾਨੀ ਦਾ।
ਹਾਂ
ਆ
ਚਾਹ ਦੇ ਵਿੱਚ ਦੁੱਧ ਬੱਕਰੀ ਬਗਾਨੀ ਦਾ।
ਤੇਰੀ ਗੁੜਤੀ ਦਾ ਪਤਾ ਲੱਗ ਜੂ ਅੱਜ ਜੱਗੀ।
ਮੈਂ ਤਾਂ ਸਾਢੇ ਗਿਆਰਾਂ ਮੈਂ
ਲੈ ਵੇਖ ਤਾਂ ਲੈਣੇ ਵਿੱਚ ਕੀ ਆ।
ਦੇਖ ਲਾ, ਚੱਕ ਕੇ ਦੇਖ ਲਾ।
ਉਹ ਰੱਛਾ ਨਾਲ ਬੱਧਾ ਕਿਤੇ ਕੰਜਰ ਦੇ ਤੋੜਦੇ ਉਹਨੂੰ।
ਜੇ ਇੱਕ ਲੈਣਾ ਤਾਂ ਇੱਕ ਲੈ ਲਾ, ਚੱਲ ਇੱਕ ਲੈ ਲਾ।
ਚੱਲ ਤੂੰ ਆ ਇੱਕ ਹੀ ਦੇ ਦੇ, ਆ ਦੇ ਮਾਰੇ ਮੈਨੂੰ ਤਾਂ ਦੱਸ ਕਿੰਨੇ ਦਾ
ਇੱਕ ਦਾ
ਤੂੰ ਦੱਸਣਾ ਯਾਰ, ਮੈਂ ਤਾਂ ਮੰਗੇ
ਇਹ ਚੰਗੀ ਨਸਲ ਦਾ ਤਾਂ ਤੂੰ ਛਾਂਟ ਕੇ ਲੈ ਗਿਆ।
ਮਾਨਾ ਦਾ ਕਣੀ ਵੀ।
ਉਹ ਤੂੰ ਬਾਈ ਜੋੜਾ ਹੀ ਦੇ,
ਕੁਆਲਿਟੀ ਲੈ ਗਿਆ।
ਕੁਆਲਿਟੀ ਦਾ ਯਾਰ।
ਜੋੜਾ ਹੀ ਲੈ ਲਾ।
ਸੱਤ ਹਜ਼ਾਰ ਦਾ ਜੋੜਾ ਫੜ।
ਬਰੀਡ ਤਾਂ ਹੀ ਕੰਮ ਆ ਬਾਈ ਭੋਲਿਆ।
ਕਿੰਨੇ ਦਾ ਕਹਿਣਾ?
ਇਹਨੂੰ ਪੁੱਛ ਲਾ। ਨੌ
ਕਹਿਣਾ ਨਾ ਮੋਰੋਂ
ਉਹ ਰੱਖ ਲਾ ਹੁਣ ਇੰਨੇ ਬੰਦੇ
ਓਏ ਪਾ ਪਚੱਤਰ
ਉਹ ਰੱਖ ਲਾ।
ਦੀ ਗੱਲ ਫਿਰ ਯਾਰ ਤੂੰ ਉਹੀ ਗੱਲਾਂ ਕਰਦੇ ਹੁੰਨੇ ਆ।
ਨ- ਨਵੇੜ ਯਾਰ ਬਾਈ।
ਇੱਕ ਛਾਂਟਿਆ ਬਰੀਡ ਵਾਲਾ ਤੂੰ, ਚੰਗੀ ਬਰੀਡ ਦਾ ਤੂੰ ਛਾਂਟੀ
ਹਾਂ ਨਾ
ਚੰਗੀ ਬਰੀਡ ਤੇ ਕੰਮ ਕਰਨਾ, ਫਾਰਮ ਬਣਾਉਣਾ ਤਾਂ।
ਬੈਠਾ।
ਅੱਠ ਹਜ਼ਾਰ ਦੇ ਦੇਣੇ ਆ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਚੱਲੀ ਜਾਂਦਾ।
ਉਹ ਬੋਗੇ ਨੇ ਫਾਰਮ ਬਣਾਉਣਾ ਇਸ ਬਰੀਡ ਦਾ।
ਚਾਰੇ ਲੱਤਾਂ ਵੀ
ਮੋਗਾ ਸਰਪੰਚ ਵੱਡੇ ਰੀਜ ਵਾਲਾ
ਬਾਈ ਨੌ ਦਾ ਤੈਨੂੰ ਲਾਗਣੇ ਹੁਣ ਲਵਾ ਦੇ
ਨਹੀਂ ਯਾਰ, ਪਤਾ ਚੱਕਰ ਕਿਉਂ, ਕਿਹੜੇ ਚਲੇ ਗਏ ਟੋਕਰੀਆਂ ਵਾਲੇ ਲੈਂਦੇ ਹੈਗੇ ਅਗਲੇ ਆਪ।
ਬਾਈ ਵਾਲਾ ਨਾਲ ਗੱਲ ਕੀਤੀ ਤੇ ਨਾਲ ਵੀ ਦੋਸਤੋ ਬਹੁਤ ਸ਼ਾਨਦਾਰ
ਲੈਂਦੇ ਤਾਂ ਤੂੰ ਦੇ ਦੇ, ਜਿਹਦਾ ਆਪਣੇ ਦਾ ਕਹਿ ਦਾ ਆਪਾਂ ਗੱਲ ਨਹੀਂ ਛੱਡਦੇ ਬਾਈ।
ਉਹ ਮੈਂ ਤਾਂ ਅੱਠ ਦੇ ਮਕਾ ਦੇ ਬਾਈ
ਨਹੀਂ ਨਹੀਂ,
ਇੱਧਰਲੇ ਪਾਸੇ ਹੋਣ ਦੇ।
ਓਏ ਛੇਤੀ
ਹੋ ਜਾ ਬਾਈ ਯਾਰ।
ਲੈ ਜੱਗੀ ਤੋਂ ਵੇਰ ਗਿਆ ਸੌਦਾ ਅੱਜ।
ਤੈਨੂੰ ਦੇਣ ਵਾਲੀ ਗੱਲ ਕਿਹੜਾ, ਮੈਨੂੰ ਬਾਰਾਂ ਫੜਾਤਾ ਫਿਰ।
ਬਾਈ ਕੋ ਬੰਦ ਕਰੂਗਾ ਹੁਣ।
ਤੇ ਫਿਰ ਆਪਾਂ ਤੈਨੂੰ ਮਾਲਾ ਛੇ ਕਿਹਾ ਸੀਗਾ।
ਨਹੀਂ ਵੀਰੇ, ਉਹ ਨਹੀਂ ਯਾਰ,
ਅੱਠ ਹਜ਼ਾਰ ਦੇ ਕੰਮ ਮੁਕਾ ਦੇ ਉਹਦੇ ਤੇ
ਜੱਗੀ ਵੇਰ ਗਿਆ ਤਾਂ ਇੱਥੋਂ ਸੌਦਾ ਅੱਜ।
ਜੱਗੀ
ਸਾਢੇ ਅੱਠ ਕਹਿਦਾ।
ਆ ਬਰੀਡ ਵਾਲਾ ਹੀ ਮੰਗਦਾ ਉਹ ਤਾਂ,
ਹਾਂ ਇਹ ਚੀੜਾ ਤੇ ਬਿਮਾਰੀ ਜਾਵੇ ਵਿੰਗੀਆਂ ਲੱਤਾਂ
ਕੀ ਹਾਲ, ਲੈ ਲੈ ਦੋਨੇ ਲੈ ਲੈ, ਦੋਨੇ ਲੈ ਲੈ। ਬਰੀਡ ਨੂੰ ਆਪਾਂ ਕਿਹੜਾ ਰੱਖਣੇ ਆ ਹੈਗੀ, ਦੋਨੇ ਲੈ ਉਹਨੂੰ ਕਹਿ ਤੋਲਾ।
ਐ ਨਹੀਂ ਯਾਰ, ਬਾਜਨ ਨਹੀਂ ਹੁੰਦਾ ਇਹਨਾਂ
ਤੇ ਪਤਾ ਹੀ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੁਣ ਕੀ ਕਰਿਆ ਜਾਵੇ।
ਇਹ ਤਾਂ ਉਹਨੂੰ ਵੀ ਪਤਾ ਹੈਗਾ ਜਿਹੜਾ।
ਇਹ ਬਾਦਲ ਸਾਹਿਬ ਦੀ ਬਰੀਡ ਆ ਨਾ।
ਉਹ ਤੈਨੂੰ ਬੋਗਿਆ ਹਜੇ ਪਤਾ ਨਹੀਂ, ਇਹ ਬੱਕਰੀ ਦੀ ਮਾਂ ਨੂੰ ਚੰਨੀ ਨੇ ਚੋਇਆ ਸੀਗਾ ਮੁੱਖ ਮੰਤਰੀ ਨੇ।
ਬਾਦਲ ਸਾਹਿਬ ਆ ਠੀਕ ਆ
ਉਹ ਬੱਕਰੀ ਦੇ ਬੱਚੇ ਆ ਇਹ, ਤਾਂ ਹੀ ਇਹਨਾਂ ਦੇ ਪੈਰ ਵਿੰਗੇ ਹੋ ਗਏ ਆ।
ਉਹ ਥਣ ਵਾਲੇ ਖਿੱਚਦਾ ਸੀ ਉਦੋਂ। ਉਹ ਖਾਨਦਾਨ ਚ ਤੁਰਿਆ ਹੁੰਦਾ।
ਬਾਰਾਂ ਹਜ਼ਾਰ ਦੀ ਜੋੜੀ ਲੈ ਕੇ ਤੈਨੂੰ ਕਿੱਥੇ ਦੇਣ ਲੱਗਾ ਮੈਂ? ਤੂੰ ਵਪਾਰੀ ਤਾਂ ਹੈਗਾ, ਪਰ ਤੈਨੂੰ ਨਹੀਂ ਪਤਾ ਅਗਲੇ ਨੇ ਕਿੱਥੇ ਖਰੀਦ ਕੀਤੀ ਹੋਗੀ ਨੇ, ਪੈਸੇ ਦੇ ਕੇ ਆਏ ਐ ਤੇ
ਹਾਂ, ਵਾੜ ਦਾ ਕੰਮ ਆ ਨਾਲੇ।
ਵੀ ਤੂੰ ਨਹੀਂ ਪੈਸੇ ਦੇ ਕੇ ਆਇਆ ਹੈਗਾ।
ਤੇ ਫੇਰ ਯਾਰ ਨਾਲੇ ਘਾਟਾ ਖਾਈ ਇਹਨੇ ਤੇ ਨਾਲੇ ਤੂੰ ਵਿੰਗੀਆਂ ਟੇਢੀਆਂ ਗੱਲਾਂ ਕਰੇਗਾ, ਫਿਰ ਤੇਰੀ ਬਣਨਗੇ ਭਰਾ। ਕੋਈ ਜ਼ਬਰਦਸਤੀ ਨਾਲ ਤੇ ਤੈਨੂੰ ਥੋੜ੍ਹਾ ਸਹੀ ਗੱਲ।
ਓ ਬੋਗੇ, ਓ ਬੋਗੇ,
ਬੋਗੇ ਜੇ ਫਾਰਮ ਬਣਾਉਣਾ ਤਾਂ ਚੰਗੇ ਪਸ਼ੂ ਇਹੋ ਜਿਹੇ ਖਰੀਦ।
ਆ ਤਾਂ ਸਹੀ ਕਰ, ਚੰਗੇ ਲੈ ਕੇ ਜਾ ਫਿਰ।
ਓ ਬੋਗੇ ਓਏ, ਓ ਬੋਗੇ, ਓ ਬੋਗੇ ਚਲਾ ਯਾਰ ਮਾਰ।
ਉਹ ਪਰ ਇੱਧਰ ਤਾਂ ਆਇਆ,
ਓਏ ਆਇਆ ਲਮੇੜ ਲੈਣਾ ਇੱਧਰ ਵੀ ਪਹਿਲਾਂ ਇੱਧਰ
ਆ ਚੰਗਿਆਂ ਦਾ ਸੌਦਾ ਕਰ, ਬਾਅਦ ਚ ਮਾੜੇ ਵੇਚਾਂਗੇ।
ਨਵੇੜਾ ਇਹਦਾ ਘਾਟਾ ਖਾਣ ਦੇ ਤੁਲੇ ਹੋਏ, ਤੈਨੂੰ ਨਾ ਪਵੇ।
ਇੱਧਰ ਪਤੰਦਰਾ ਤੇਰੇ ਧਰਤੀ ਬਾਜੀ ਲੱਗੀ ਪਈ ਆ ਸਾਡੀ।
ਹੈ ਇਹ ਸੱਤ ਦਿਨ ਆ ਜਾਏਗਾ ਯਾਰ, ਫੇਰ ਉਹੀ ਗੱਲ, ਉਹ ਦੇਣ ਵਾਲੀ ਗੱਲ ਕੀਤੀ ਤੈਨੂੰ ਯਾਰ, ਉਹ ਗੱਲ ਨਾ ਕਰ ਫਿਰ।
ਹੁਣ ਤੂੰ ਕੀ ਲਾਤਾ?
ਸਾਢੇ ਅੱਠ ਮੈਂ ਦੱਸ ਦੇ ਜਾ।
ਯਾਰ ਦੇ ਦੇ ਹੁਣ ਤਾਂ ਬਾਈ, ਹੁਣ ਨਾ ਮੁੱਕਰ
ਫੇਰ ਤਾਂ ਨੇੜੇ ਹੀ ਆ ਬੋਗਿਆ।
ਜੇ ਤਾਂ ਤੈਨੂੰ ਮਾਣ ਆ, ਇੱਕ ਪਾਸੇ ਰੁਪਈਆ, ਇੱਕ ਪਾਸੇ ਤੇਰੇ ਬੱਕਰੇ ਆ ਭਰਾ, ਆਪਾਂ ਗੱਲ ਨਹੀਂ ਸਿੱਟੀ ਬੰਦਿਆਂ ਦੀ। ਇਹਦਾ ਆਪਾਂ ਤੈਨੂੰ ਠੀਕ ਆ ਸੀ, ਉਹਨੇ ਸਿੱਧਾ ਸੱਤ ਕਹਿੰਦਾ, ਅੱਠ ਕਹਿੰਦਾ, ਸਾਢੇ।
ਮੇਰੀ ਤਾਂ ਗੱਲ ਸੁਣਾ, ਆਪਾਂ ਬਾਰਾਂ ਬਾਰਾਂ ਮੰਗਿਆ ਸੀਗਾ ਤੇ ਤੂੰ ਇਹ ਜਾਇ ਕਰਕੇ ਦਸ, ਮੈਂ ਗਿਆਰਾਂ ਦੇ ਲੈ ਜਾ।
ਤੂੰ ਵੀ ਕਾਰੋਬਾਰੀ ਬੰਦਾ ਬਾਈ ਯਾਰ। ਹਾਂ
ਮੁੜ ਕੇ ਬਾਈ ਕਹਿੰਦਾ ਤੂੰ ਇੱਕ ਵਾਰੀ ਨਿਬੇੜ ਦੇ, ਮੈਂ ਦਸ ਦੇ ਲੈ ਜਾ।
ਬਾਈ, ਆ ਪੰਜ ਸੌ ਨੋਟ ਤੂੰ ਪੰਜ ਸੌ ਚ ਲਏਗਾ, ਮੈਂ ਤੈਨੂੰ ਲੈ ਹਜ਼ਾਰ ਦਾ ਰੱਖ ਲਾ, ਤੂੰ ਰੱਖ ਲੇਗਾ?
ਤੇ ਫੇਰ ਆਪਾਂ ਕਿਹੜੇ ਪੈਸੇ ਗਿਣਨੇ ਯਾਰ? ਨਹੀਂ
ਮੈਨੂੰ ਕਹਿੰਦਾ ਨੌ ਸੌ ਦਾ ਰੱਖ ਲਾ।
ਬਾਈ ਯਾਰ, ਇਹਨੇ ਫਾਰਮ ਬਣਾਉਣਾ, ਦੇ ਦੇ ਵੀਰ ਬਣ ਕੇ, ਐ ਨਾ ਕਰ।
ਆ
ਜਾਂ ਸਾਢੇ ਨੌ ਦੇ
ਉਹ ਜਾ
ਓ ਬਾਈ ਗਾ,
ਜਾਂ ਬੰਦਿਆਂ ਹੀ ਖੜੇ ਆ, ਪਾਸੇ
ਠੀਕ ਆ ਫਿਰ।
ਓ
ਬੰਦੇ ਤੇ ਜੇ ਤੂੰ ਪਿੱਛ ਕਰਨੀ ਤਾਂ ਕਰ
ਉਹ ਹੁਣ ਮੁੜ ਜਾ, ਇਧਰ ਮੁੜਿਆ ਹੁਣ।
ਓ ਬੋਗੇ ਬਲੱਡ ਲੈਣਾ,
ਲੈ, ਕਿਉਂ ਬਾਈ ਫੇਰ ਕੀ ਉਹ ਨਹੀਂ ਨਹੀਂ, ਜੇ ਤੂੰ ਪਿੱਛ ਕਰਨੀ ਤਾਂ ਕਰ ਲੈ, ਕੋਈ ਨਹੀਂ।
ਉਧਰ ਨਾ ਜਾ। ਟ੍ਰੇਨ ਕਰਕੇ ਬਾਈ ਅੱਠ ਹਜ਼ਾਰ ਰੁਪਇਆ ਕਿਹਾ ਸੀ ਬਾਈ, ਸਾਢੇ ਅੱਠ ਹਜ਼ਾਰ ਤੈਨੂੰ
ਜੇ ਭਾਵੇਂ ਮੂਵੀ ਬਣੀ ਹੈ, ਮੈਂ ਮੈਂ ਤਾਂ ਨਹੀਂ ਪਿੱਛ ਕਰਦਾ।
ਬਲੱਡ ਲੈਣਾ ਪਤੰਦਰਾ, ਛੱਡਣੇ ਨਹੀਂ।
ਮੈਨੂੰ ਭਾਵੇਂ ਦੋ ਹਜ਼ਾਰ ਘੱਟ ਦਵੇ, ਤਿੰਨ ਹਜ਼ਾਰ ਘੱਟ ਦਵੇ, ਮੈਨੂੰ
ਤੇ ਬਾਈ ਤੈਨੂੰ
ਓ ਬਾਈ ਯਾਰ ਦਿਲ ਨਾ ਵੇਚ ਦੇ, ਦਿਲ ਨਾ ਵੇਚ ਯਾਰ, ਇਹ ਵੀ ਦਿਲ ਨਾ ਲੈਂਦਾ।
ਤੇ ਹੈ ਨਹੀਂ। ਮੈਂ ਤਾਂ ਆਪ ਕਹਿੰਦਾ ਮੈਂ ਮੁੱਲ ਲਏ ਹੋਏ ਆ।
ਬਾਈ ਖੁਸ਼ ਹੋ ਗਿਆ ਵੇਚੀ
ਓਏ ਜੇ ਇੰਨੀ ਵੱਡੇ ਤਾਂ ਵੀ ਪੀੜ ਓਨੀ ਲੱਗੂ, ਜੇ ਇੰਨੀ ਵੱਡੇ ਤਾਂ ਵੀ ਪੀੜ ਓਨੀ ਲੱਗੂ, ਜੇ ਵੱਢਣ ਤੇ ਆ ਗਿਆ ਤਾਂ ਇੱਕ ਟੋਕੇ।
ਮੈਂ ਤੈਨੂੰ ਕਹਿੰਦਾ ਤੂੰ ਲੈ ਜਾ ਯਾਰ, ਤੈਨੂੰ
ਅਸੀਂ ਨਾ ਬਰੀਡ ਤੇ ਮੈਂ ਫਾਰਮ ਬਣਾਉਣਾ ਸਹੀ ਸਹੀ ਪੁੱਛ।
ਬਾ ਪੈਸੇ ਗਏ ਓਏ ਫਾਰਮ 'ਚ ਛੱਡਣਾ ਹੈ, ਬਰੀਡਰ ਰੱਖਣਾ ਯਾਰ।
ਆਰਾ ਤੂੰ ਦੇਖ ਕੇ ਬੱਚੇ ਤੇ
ਬਲੱਡ ਲੈਣ ਬਣਾਉਣੀ ਅਸੀਂ।
ਬੱਚੇ ਆਪਦੇ ਵਰਗੇ ਪੈਦਾ ਕਰੇ, ਇਹੋ ਜਿਹੇ ਇਹੋ ਜਿਹੇ ਬੱਚਿਆਂ ਦੀ ਸਾਨੂੰ ਲੋੜ ਆ, ਇਹੋ ਜਿਹੇ ਬਰੀਡਰ ਦੀ ਸਾਨੂੰ ਲੋੜ ਆ।
ਬਾਈ ਜਿੰਨੇ ਬੰਦਿਆਂ ਨੇ ਕਿਹਾ ਪੌਣੇ ਥੋੜਾ
ਹੂੰ
ਕਿੰਨੇ ਲਈਏ ਕਿ ਨਹੀਂ?
ਘੱਟ ਦੇ
ਰੱਖ ਯਾਰ, ਤੂੰ ਗਿਣਦਾ ਕਿਉਂ ਨਹੀਂ ਯਾਰ? ਫਿਰ ਮੋੜ ਦਿੰਨਾ ਤੂੰ ਵਾਰੀ ਵਾਰੀ ਬਾਈ।
ਕਿਉਂਕਿ ਉਹ ਉਧਰ ਮੂਵੀ ਬਣੀ ਜਾਂਦੀ ਹੈ।
ਬਾਈ, ਆਪਾਂ
ਪਤਾ ਚੱਕਰ ਕੀ ਹੈ?
ਜੇ ਤੇਰਾ ਮਨ ਆ ਯਾਰ।
ਬੱਕਰੇ ਦਾ ਭਾਅ ਨੂੰ ਭਾਵੇਂ ਵੀ ਪੈਸੇ ਲੈ ਕੇ ਲੈ ਜਾ ਬੱਕਰੇ ਦਾ, ਕੋਈ ਚੱਕਰ ਨਹੀਂ।
ਨਹੀਂ ਨਹੀਂ ਬਈ, ਆਪਾਂ
ਜ਼ਬਾਨ ਵੀ ਕੋਈ ਚੀਜ਼ ਹੁੰਦੀ ਆ ਬੰਦੇ ਖਾਤਰ ਥੋੜ੍ਹਾ ਖੜੇ ਅਸੀਂ।
ਬਾਈ ਯਾਰ ਹੁਣ ਮੋੜ ਨਾ ਵੀਰ ਬਣ ਕੇ।
ਜੇ ਤਾਂ ਮੈਂ ਨਹੀਂ ਬਾਈ ਯਾਰ, ਨਹੀਂ ਹੁਣ ਆਪਾਂ
ਕੁਲਵੰਤ ਉਹ ਖੜ ਜਾ ਭਰਾਵਾ।
ਜੇ ਤੂੰ ਮ- ਉਹ ਗੱਲ ਹੁਣ ਤੂੰ ਬੰਦਿਆਂ ਹੀ ਖੜ ਕੇ ਪਾਸੇ ਨਾ ਤੂੰ ਹੋ ਜਾ, ਕਿਉਂ ਭਰਾ?
ਲੈ ਬਈ ਚਾਰੇ ਲੱਤਾਂ ਵਿੰਗੀਆਂ ਇਹਦੀਆਂ,
ਵਿੱਚ ਕੁਛ ਹੁੰਦਾ ਮੈਂ
ਨਹੀਂ ਫਿਰ ਨੌ ਦੇ ਕਰ ਦੋ ਹਜ਼ਾਰ ਲੱਗ
ਚਾਰੇ ਲੱਤਾਂ ਵਿੰਗੀਆਂ
ਉਹ ਨਹੀਂ ਨਹੀਂ ਬਸ ਨਹੀਂ
ਜਾਂ ਕਰਾ ਦੂੰ
ਐ ਨੂੰ ਹੀ
ਬਸ ਪੰਜ ਸੌ ਰੁਪਿਆ ਤੇ ਲਿਖਾਈ ਉਹ ਕਰਾਊਗਾ ਦੋਵਾਂ ਦੀ।
ਯਾਰ, ਉਹ ਯਾਰ ਮੇਰੀ ਗੱਲ ਸੁਣ,
ਨਹੀਂ ਨਹੀਂ
ਤੇ ਫਿਰ ਗੱਲ ਉਹੀ ਹੋ ਗਈ ਯਾਰ।
ਯਾਰ ਬਾਈ
ਫੜਾ ਯਾਰ।
ਹੈਲੋ, ਫੜ ਲੈ ਪੈਸੇ
ਓ ਬਾਈ ਦੇ ਪੰਜ ਸੌ। ਹੋ ਗਿਆ ਸੌਦਾ ਯਾਰ।
ਸੌਦਾ ਤਾਂ ਹੋ ਗਿਆ।
ਬਾਈ ਬਾਈ ਕਰਾਊਗਾ ਬਾਈ, ਜੇ ਤਾਂ ਮਾਨ ਆ ਤਾਂ
ਆ ਲੱਤਾਂ ਵਿਖਾਉਣ ਦੀ ਕੋਸ਼ਿਸ਼ ਕਰਦਾ ਯਾਰ ਬੱਕਰੇ ਦੀਆਂ।
ਯਾਰ। ਜੇ ਭੱਜਣਾ ਤਾਂ ਭੱਜ ਜਾ ਫਿਰ, ਭੱਜ ਜੇ ਭੱਜਣਾ ਤਾਂ ਯਾਰ।
ਕਿਉਂ ਯਾਰ ਬੋਗੇ ਮਿੱਦ ਨਹੀਂ ਨਹੀਂ ਬਾਈ, ਜਵਾਨ ਤਾਂ ਜਮਾਂ ਨਹੀਂ ਭੱਜਦੇ ਯਾਰ।
ਗਿਆਨੀ ਦੇਊਗਾ ਆਪੇ ਪੰਜ
ਨਾ
ਲਾ
ਸੌ ਰੁਪਿਆ
ਗਿਆਨੀ ਦੇ ਦੇ ਸਾਢੇ ਅੱਠ ਹਜ਼ਾਰ ਦੇ ਆਪ।
ਵੇਖ ਸਕਦੇ ਆ ਦੋਸਤੋ, ਬੁਰਚੀਆਂ ਇਹਦੀਆਂ ਬੈਠੀਆਂ।
ਮੇਰੀ ਤਾਂ ਗੱਲ ਸੁਣ, ਅਸੀਂ ਆਪੇ ਲੈਣ ਜਾਣਦੇ ਆ ਯਾਰ।
ਉਹ ਤਾਂ ਬਾਈ ਮੇਰੇ ਲਈ ਤਾਂ ਲੈ ਲਈ ਕਿ ਨਹੀਂ?
ਕਿਉਂ ਯਾਰ, ਸਾਢੇ ਅੱਠ ਹਜ਼ਾਰ ਆ ਗਿਆ, ਨੌ ਹਜ਼ਾਰ ਦੇ ਬੱਕਰੇ ਲਿਖਾਈ
ਲੈ ਵੀ ਆ ਬਰੀਡ ਤੇ ਕੰਮ ਆ ਬਾਈ ਦਾ। ਬਾਈ
ਉਹ ਗਿਆਨੀ ਦੇ ਦੇ, ਮੈਂ ਸਾਢੇ ਅੱਠ ਹਜ਼ਾਰ ਦੇ ਕਹਾਂਗਾ ਤਾਂ ਫੜਦਾ ਨਹੀਂ ਤਾਂ ਨਹੀਂ ਫੜਦਾ ਤੂੰ।
ਉਹ ਸਾਢੇ ਅੱਠ ਦੇ ਕਰਤੇ, ਕਿਵੇਂ ਕੀਤਾ ਬੋਗਿਆ, ਕਿਵੇਂ ਕਰਤਾ? ਉਹ ਗੱਲ ਤਾਂ ਸੁਣ ਲੈ ਪਹਿਲਾਂ ਯਾਰ।
ਇਹ ਸਾਢੇ ਅੱਠ ਹਜ਼ਾਰ ਦੀ ਲਿਖਾਈ ਆਪਾਂ ਕਰਾਉਣੀ ਯਾਰ।
ਤੂੰ ਕਰਾਉਣੀ ਆ? ਲਓ ਵੀ ਬਹੁਤ ਟੌਪ ਬਰੀਡ ਆ ਇਹਦਾ, ਤੁਹਾਨੂੰ ਵਿਖਾਉਣਾ ਅਸੀਂ ਇਹਦਾ ਝਲਕ।
ਮੈਂ ਤਾਂ ਯਾਰ ਇਹਦੀ- ਮੈਂ ਤੇਰੇ ਨਾਲ ਫੋਟੋ ਖਿਚਾਉਂਦਾ ਸੀਗਾ।
ਜੇ ਕਿਸੇ ਨੂੰ ਚੰਗੇ ਚੰਗੇ ਬੱਚਿਆਂ ਦੀ ਲੋੜ ਪਵੇ ਤਾਂ ਅੱਜ ਤੋਂ ਸਾਲ ਨੂੰ ਬਾਈ ਕੋਲੋਂ ਤੁਸੀਂ ਲੈ ਸਕਦੇ ਆ ਇਹਦੇ ਬੱਚੇ।
ਚੱਲ
ਬੋਗਾ ਸਰਪੰਚਾ ਵੱਡੇ ਅਰਕਿਆਂ ਦਾ ਬਾਈ ਤੇ ਬਾਈ ਦਾ ਬਹੁਤ ਨਾਮ।
ਚੱਲ ਬਾਈ ਪੈਸੇ ਦੇ ਪਹਿਲਾਂ।
ਲੁੱਟ ਲਿਆ ਬਾਜ਼ਾਰ।
ਪੈਸੇ ਦੇ ਤੇ ਬਾਈ, ਦੇ ਦੇ।
ਬੋਗਾ ਲੁੱਟ ਗਿਆ ਬਾਜ਼ਾਰ। ਆ ਗਏ ਪੈਸੇ? ਠੀਕ ਆ ਬਾਈ।
ਇਹ ਬਾਈ ਜੇ ਮੰਨ ਲਾ ਕਿਸੇ ਨੇ ਕੋਈ ਬੱਕਰੀ ਬੁੱਕਰੀ ਕ੍ਰੋਸਿੰਗ ਕਰਾਉਣੀ ਹੋਵੇ ਤਾਂ ਆਪਣੇ ਕੋਲ ਨਸਲ ਵੀ ਤਿਆਰ ਆ ਬਾਈ।
ਫੀਸ ਕੀ ਚੱਲੂਗੀ ਬਾਈ ਇਹਦੀ?
ਇਹ ਫੀਸ ਪੰਦਰਾਂ ਸੌ ਰੁਪਿਆ, ਕੋਈ ਗਰੀਬ ਇਨਸਾਨ ਵੀ ਕਿਸਾਨ ਭਰਾ ਸਕਦਾ ਬੱਕਰੀ।
ਬਸ
ਪਿੰਡ ਦਾ ਨਾਮ ਬੋਲੀ।
ਪਿੰਡ ਹਰੀਕੇ ਕਲਾਂ ਬਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਖਾਰਾ ਰੋਡ ਤੇ ਆਪਣਾ ਘਰ ਆ।
ਧੰਨਵਾਦ ਬਾਈ ਤੇਰਾ। ਨੰਬਰ ਬਾਈ?
ਨੰਬਰ ਆਪਣਾ ਬਿਆਸੀ ਛੇ ਚੁਤਾਲੀ ਵੀਹ ਸੱਤ ਸੌ ਜੀ।
ਬਹੁਤ ਬਹੁਤ ਧੰਨਵਾਦ ਬਾਈ। ਇਹ ਨਹੀਂ ਮੁੱਕਰਦਾ ਹੁਣ ਕੰਮ, ਓਕੇ ਹੋ ਗਿਆ ਕੰਮ।
ਹੋ ਗਿਆ।
ਓ ਯਾਰ
ਹਾਂ, ਭਜਾ ਕੇ ਹੀ ਛੱਡਣਾ।
ਉਹ ਤਿੰਨ ਸੌ ਰੁਪਿਆ ਪਾਇਆ ਉਹਨੇ, ਕੀ ਪਾਇਆ?
ਉਹ ਤਿੰਨ ਸੌ ਹੀ ਪਾਇਆ, ਹੋਰ ਕੀ ਪਾਇਆ?
ਕੁਛ ਵੀ ਨਹੀਂ ਪਾਇਆ।
ਹਾਂ
ਕੁਝ ਵੀ ਨਹੀਂ ਪਾਇਆ।
ਪਾਇਆ ਕੀ ਆ ਦੋ
ਗਿਣ ਪੈਸੇ।
ਦੋ ਤਿੰਨ ਸੌ
ਓ ਵੇਖ ਤੂੰ ਯਾਰ, ਤੀਜੇ ਬੰਦੇ ਦਾ ਸਿੱਟੀ ਆਪਾਂ ਖਬਰਾਂ ਕੀ ਬੋਲਣਾ ਸੀਗਾ।
ਸ਼ਰਮ ਮੰਨ ਤੂੰ, ਦੋ ਤਿੰਨ ਸੌ ਦੀ ਛੱਡ ਗੱਲ।
ਹਾਂ
ਗਿਣ ਪੈਸੇ, ਗਿਣ ਪੈਸੇ।
ਉਹ ਲੈ ਗਿਆ, ਉਹ ਲੈ ਗਿਆ ਨਾ, ਮੈਂ ਤਾਂ ਫੜੋ।
ਓ ਨਹੀਂ ਬਾਈ, ਪਹਿਲ ਇਹਦੀ ਆ, ਪਹਿਲ ਇਹਦੀ ਆ, ਪਹਿਲ ਇਹਦੀ ਆ ਬਾਈ। ਆ ਸਾਡੇ ਨਾਲ ਅਸੀਂ ਤਾਂ ਬਹੁਤ ਪ੍ਰੇਮ ਨਾਲ ਲੈ ਕੇ ਦਿੱਤੀ ਆ ਇਹਨੂੰ।
ਹਾਂ ਹਾਂ
ਇੱਧਰ ਸਾਹਮਣੇ ਖੜ, ਸਾਹਮਣੇ ਐ ਖੜ ਐ।
ਹਾਂ।
ਲਓ ਵੀ ਆਹ ਬੱਕਰੀ ਮੋਹ ਪਿਆਰ ਨਾਲ ਸੌਦਾ ਕੀਤਾ ਬਾਈਆਂ ਨੇ।
ਲੈ ਮੈਂ ਲੈ ਜਾਣਾ।
ਕਿਹੜਾ ਪਿੰਡ ਆ ਬਾਈ ਆਪਣਾ?
ਕਰੀਰ ਵਾਲੀ।
ਕਰੀਰ ਵਾਲੀ। ਬਾਈ ਬੈਠੇ ਆ ਗੱਡੀਆਂ ਵਾਲੇ ਤੇ ਦਸ ਮੰਗਦੇ ਸੀ ਮੈਨੂੰ ਆਂਦੇ ਅੱਠ। ਤੇ ਬਾਈ ਕੀ ਨਾਂ ਆਪਣਾ ਬਾਈ?
ਗੱਗੀ।
ਸੰਸਾਰ ਆ।
ਪੰਜ ਲਾ ਕੇ ਤਿੰਨ ਸੌ ਹੀ ਵਧੇ।
ਤੇ ਪੰਜ ਲਾਇਆ ਸੀਗਾ ਇਹਨੇ ਤੇ ਬਾਜਵਾ ਸਾਹਿਬ ਨੇ ਲਿਖਾਈ ਸਾਢੇ ਪੰਜ ਹੀ ਚੋਂ ਇਹਦੀ ਕਰਾਤੀ।
ਉਹ ਬਾਈ ਨੇ ਕਰਾਉਣੀ।
ਬਾਈ ਨੇ ਕਰਾਉਣੀ ਹੈ। ਬਾਈ ਕੀ ਨਾਂ ਆਪਣਾ?
ਗੱਗੀ।
ਗੱਗੀ।
ਗੱਗੀ ਬਾਈ ਨੇ ਵੇਚੀ ਆ ਦੋਸਤੋ।
ਤੇ ਮਗਰ ਬੋਗਾ ਖੜਾ, ਬਾਜ ਬਾਜ ਝਪਟਣ ਨੂੰ ਫਿਰਦਾ ਕੀ ਆਹ, ਮਗਰ ਬਾਜ ਪੈ ਗਿਆ, ਸ਼ਿਕਾਰ ਝਪਟਣ ਨੂੰ ਫਿਰਦਾ ਬਾਜ, ਉਦੋਂ ਛਡਾਇਆ। ਗਿਣ ਪੈਸੇ।
ਲੈ ਹੁਣ ਤੈਨੂੰ ਨਫਾ ਦੇ ਕੇ ਜਾਊਗੀ। ਦੇਊਗੀ। ਹਾਂ, ਲੈ ਲੈ ਲੈ।
ਮੈਂ ਨਾ ਤੂੰ ਕੁਛ ਨਾ ਲਾਇਆ, ਦੋ ਅੜੀਆਂ ਤਾਂ ਤੂੰ ਵੀ ਨਾਲ ਜਾਣ ਦੇ ਬਸ।
ਸਾਨੂੰ ਕੀ ਦੇਵਾਂਗੇ, ਰਜਾ ਟੱਕਰਾਂ ਮਾਰਦੇ ਆ ਵੀ ਅੜੀਆਂ ਤੁਸੀਂ ਲਾਈ।
ਸੌ ਰੁਪਏ ਲਓ ਇਹਨਾਂ।
ਹਾਂ, ਸਹੀ ਗੱਲ ਹੈ।
ਤੁਹਾਨੂੰ ਸ਼ਾਬਾਸ਼ ਏ,
ਸ਼ਾਬਾਸ਼।
ਤੁਹਾਨੂੰ ਸ਼ਾਬਾਸ਼ ਏ।
ਲੈ ਲਿਖਾ ਦੇ।
ਚਲੋ ਬਈ ਹੋ ਗਿਆ ਸੌਦਾ। ਆਏ ਆ ਬਈ ਜੇ ਕੋਈ ਸਿਆਣਿਆਂ ਦੇ ਹੁੰਦਾ, ਜੇ ਬੱਚਾ ਰੋਊਗਾ ਤਾਂ ਮਾਂ ਦੁੱਧ ਦੇਊਗੀ। ਉਹ ਗੱਲ ਆ ਵੀ ਜੇ ਇਹਨਾਂ ਨੇ ਮੈਨੂੰ ਆਖਿਆ ਤਾਂ ਦੋ ਮਿੰਟਾਂ 'ਚ ਸੌਦਾ ਹੋ ਗਿਆ।
ਮੈਂ ਨਹੀਂ, ਉਹ ਨਹੀਂ ਲੈਣੀ, ਨਹੀਂ ਜਾਣ ਜਾਣ ਮੈਂ ਬੱਚੇ ਨਹੀਂ ਲੈ ਕੇ ਜਾਣੇ।
ਉਹ ਰਹਿਣ ਦੇ। ਆ ਬੱਚੇ ਵੀ ਤੈਨੂੰ ਦੇਣੇ ਆ। ਇਹ ਬੱਚੇ ਵੀ ਇੱਕ ਮੁੱਲ ਇੱਕ ਪੈਂਤੀ ਦਾ ਦਾ
ਉਹ ਕਿਹੜੇ ਬੱਚੇ ਦੀ ਨਹੀਂ ਲੈ ਜਾ।
ਹਾਂ ਸਹੀ ਆ।
ਮੁੱਲ ਇੱਕ ਪੈਂਤੀ ਆ।
ਸਰਦਾਰ ਜਿਹਨੇ ਤੂੰ ਮੂੰਹ ਆਖਿਆ, ਆਪਾਂ ਕੋਈ ਦਲਾਲੀ ਨਹੀਂ ਕਰਨੀ, ਆਪਣਾ
ਸਾਡੇ ਨਹੀਂ।
ਮੈਂ ਯਾਰ ਲੱਖੇ ਮੇਰੀ ਗੱਲ ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਗੱਲ।
ਕੋਈ ਮਾਲ ਨਹੀਂ, ਸਹੁੰ ਵਾਲੀ ਗੱਲ ਆ।
ਮੂੰਹ ਐ ਰੱਖ, ਮੂੰਹ ਐ ਰੱਖ।
ਤੈਨੂੰ ਬੱਚੇ ਵੀ ਦੇਣੇ, ਇੱਕ ਪੈਂਤੀ ਮੰਗਦੇ, ਨਾਲ ਦੇਣੇ ਬੱਚੇ ਵੀ।
ਬੱਚਿਆਂ ਦੀ ਬੱਚਿਆਂ ਦੀ ਬੋਲੀ ਲਵਾਵਾਂਗੇ, ਬੱਚਿਆਂ ਦੀ ਬੋਲੀ
ਇੱਕ ਪੈਂਤੀ।
ਜਿਹੜੀ ਗੱਲ ਹੈ ਨਾ, ਜਿਹੜੀ ਜਾਇਜ਼ ਕਰਨ ਲੱਗੇ।
ਲਵਾਵਾਂਗੇ। ਗੱਲ ਬੱਚਿਆਂ ਦੀ ਬੋਲੀ ਲਵਾਉਣੀ ਆ।
ਤੂੰ ਆਦੇ ਮੂੰਹੋਂ ਸਾਢੇ ਸੋਲਾਂ ਆਖਿਆ। ਮੈਂ ਸਾਢੇ ਚੌਦਾਂ ਚੌਦਾਂ ਕਿਹਾ, ਪੁੱਛ ਲੈ ਜਿਹੜਾ ਮਰਜ਼ੀ।
ਨਹੀਂ ਯਾਰ, ਰਹਿਣ ਦੋ। ਰਹਿਣ ਰਹਿਣ ਧੱਕਾ ਧੱਕਾ
ਗਿੱਲਾ ਨਹੀਂ ਆਪਾਂ ਰਹਿਣ ਦੇ, ਨਾ ਧੱਕਾ ਨਾ ਕਰੋ। ਚੱਲ ਚੰਗਾ, ਨਹੀਂ ਧੱਕਾ
ਸੋਲਾਂ ਦੀਆਂ ਚੱਲ। ਨਹੀਂ, ਸੋਲਾਂ ਦਾ ਸਹੀ ਆ।
ਤੇ ਸੋਲਾਂ
ਹਾਂ, ਲਿਆ ਫੜਾ।
ਸਾਢੇ ਸੋਲਾਂ ਕਿਹਾ ਯਾਰ ਨੇ।
ਚੱਲ ਕੋਈ ਨਹੀਂ ਫਿਰ।
ਚੱਲ ਲੱਖੇ ਨਹੀਂ ਯਾਰ।
ਉਹ ਲੈ ਮੈਂ ਗਿਣ ਦਿੰਦਾ ਉਹ ਮੈਂ ਗਿਣ
ਹਾਂ ਇਹਨੂੰ ਉਰੇ ਨੂੰ ਮੂੰਹ ਕਰ ਲਾ, ਐਂ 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 ਕਰਕੇ ਰੱਖਿਆ ਕਰ, ਕੁਛ ਦਿਸੇ ਤਾਂ ਸਹੀ ਹੈ ਜੇ ਐਂ ਵਿਖਾਈਏ ਤਾਂ। ਗਿਣਦੇ ਪੈਸੇ, ਗਿਣਦੇ ਪੈਸੇ, ਚੱਕ ਵੀ ਪੈਸੇ ਗਿਣਤੇ
ਲੈਂਦਾ ਸੋਲਾਂ ਕਿ ਮੈਂ ਗਿਣਾ ਚੌਦਾਂ ਹਜ਼ਾਰ।
ਚੱਕ।
ਠੀਕ ਆ, ਅਸੀਂ ਲਈ ਜਾਂਦਾ, ਮੈਂ ਲਈ ਜਾਂਦਾ ਤੇ ਕੁਛ ਮੈਂ ਬਿਆਸੀ ਸੌ ਰੱਖਿਆ।
ਉਹ ਕਾਹਦੇ ਹੈਦਰ ਨੇ ਹੋਈ ਐ ਨੂੰ ਜੱਗੀ, ਹੋਈ ਐ ਨੂੰ ਕਰਾਂ ਕਿਵੇਂ?
ਬਿਆਸੀ ਸੌ ਦਾ ਹੋ ਗਿਆ ਯਾਰ। ਕਿਵੇਂ ਦੇ ਦੂੰਗਾ ਯਾਰ ਬਾਈ?
ਜਵਾਨ ਹੁੰਦੇ ਬੰਦੇ ਦਵਾ ਭੱਜ ਘਰ ਦੇ ਨੂੰ ਦੱਸ ਭੈਣ ਚੋ ਤੜਕੇ ਤਾਂ ਮੈਂ ਲੈ ਕੇ ਤੁਰਿਆ ਫਿਰ ਉਦੋਂ ਤਾਂ ਪਚਾਸੀ ਦਿੱਤੀ ਨਹੀਂ, ਪਚਾਸੀ ਸੌ ਹੀ ਤਾਂ ਦਿੱਤੀ ਨਹੀਂ ਇਹਨੇ ਮੇਰੀ
ਉਹ ਲਈ ਜਾਂਦਾ।
ਫਿਰ ਬੋਲੀ ਲਵਾ ਯਾਰ, ਬੋਲੀ ਲਵਾ ਯਾਰ, ਆ ਬੋਲੀ ਲਵਾ, ਬੋਲੀ ਲਾ ਯਾਰ,
ਤੇਰੇ ਮੈਂ ਤਾਂ ਕੋਈ ਬੋਲੀ ਨਹੀਂ ਲਾਉਂਦਾ ਇਹ ਤਾਂ
ਬੋਲੀ ਲਵਾ ਯਾਰ।
ਉਹ ਨਾ ਭਰਾਵਾ ਐ ਨਾ ਆਖ।
ਨਹੀਂ
ਓਏ ਹਾਂ ਯਾਰ
ਮੰਨ ਲਾ ਮੈਨੂੰ ਵੀ ਪਤਾ ਹੈ ਨਹੀਂ।
ਲਿਖਾਈ ਆਪੋ ਆਪਣੀ
ਨਹੀਂ, ਇੱਕ ਮਿੰਟ ਗੱਲ ਸੁਣ, ਮੈਨੂੰ ਵੀ ਪਤਾ ਕਮਾਈ ਹੈ ਨਹੀਂ।
ਬੋਗੇ ਤੂੰ ਲੈ, ਬੋਗੇ ਬੋਗੇ ਪਾਪ ਢਾਕਾ ਯਾਰ।
ਲਿਖਾਈ ਆਪੋ ਆਪਣੀ ਆ। ਕਿੰਨੇ ਦੀ? ਪਚਾਸੀ ਸੌ ਦੀ ਲੈਣਾ, ਲਿਖਾਈ ਆਪੋ ਆਪਣੀ ਆ।
ਦੋ ਸੌ ਮੈਂ ਉੱਤੇ ਦਿੰਨਾ
ਨਹੀਂ ਨਹੀਂ ਆਪੋ ਆਪਣੀ ਆ, ਜੇ ਲੈਣੀ ਲੈ ਲਓ, ਨਹੀਂ ਲੈਣੀ ਖੜੀ
ਉਹ ਬਿਆਸੀ ਸੌ ਦੀ ਚੱਲਦੀ ਆ, ਬਿਆਸੀ ਸੌ ਖਰੇ ਦੀ।
ਜਿਹੜੀ ਗੱਲ ਇਹਨੇ ਮੰਨਦੀ ਚੱਲਦੀ ਆ, ਛੱਡ ਯਾਰ।
ਜਾ ਲੈ ਜਾ।
ਚੱਕ
ਯਾਰ ਫਿਰ ਹੁਣ ਤੂੰ ਹੀ ਮੰਨੀ
ਨਾ ਬੰਦੇ ਬੰਦੇ ਨੇ ਕਹਿਤੀ
ਐਨੂੰ ਹੀ ਮਾੜਾ ਬਾਈ ਯਾਰ, ਐਨੂੰ ਹੋਈ ਕਰਾ ਸੂਤ।
ਲਿਖਾਈ ਆਪਦੀ ਆਪਦੀ ਨਹੀਂ, ਹੁਣ ਫਿਰ ਆਪਦੀ ਆਪਦੀ ਤੇ ਹੁੰਦਾ ਫਿਰ ਤਾਂ।
ਲਿਖਾਈ ਆਪਦੀ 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 ਆਪਦੀ।
ਲਿਖਾਈ ਆਪਦੀ ਆਪਦੀ, ਲਿਖਾਈ ਆਪਦੀ ਆਪਦੀ।
ਕਿੰਨੇ ਦੀ?
ਮੇਰੀ ਬਣੀ ਯਾਰ
ਮੈਨੂੰ ਬਿਆਸੀ ਸੌ
ਬਾਈ ਯਾਰ ਮੂੰਹ ਐ ਨੂੰ ਰੱਖੀ ਮਾੜਾ, ਮੂੰਹ ਐ ਨੂੰ।
ਪਚਾਸੀ ਸੌ ਦੇਊਂਗਾ ਮੈਂ।
ਓ ਬਾਈ ਲਿਖਾਈ ਆਪਦੀ ਆਪਦੀ ਰਹਿਣ ਦੇ।
ਬਾਈ, ਬਿਆਸੀ ਸੌ ਚੱਕ ਕੇ ਕਹਿ ਕੇ ਫਿਰ ਬਿਆਸੀ ਜਾਣਾ
ਲਿਖਾਈ ਆਪਦੀ ਓਏ ਛੱਡ ਦੇ ਰੱਸਾ ਜਵਾਨ ਹੁੰਦੇ ਗਾਣ ਹੁੰਦੇ ਯਾਰ।
ਓ ਨਹੀਂ ਸਹੀ ਆ,
ਲਾ ਇੱਕ ਸੌ
ਚੁੱਪ ਕਰ ਜਾ ਮੇਰੀ।
ਫਿਰ ਤਾਂ ਇਕਿਆਸੀ ਦੀ ਹੋਈ।
ਖਰਾ ਬਿਆਸੀ ਦੇ ਦੇ ਯਾਰ ਉਹਨਾਂ ਨੂੰ, ਫਿਰ ਤਾਂ ਇਕਿਆਸੀ ਰਹਿ ਗਈ ਉਹਨਾਂ ਦਾ।
ਤੇ ਬਾਈ ਤੇ ਮੈਂ ਮੇਰੇ ਦੀ ਨਿੱਕੇ ਨਿੱਕੇ ਜਵਾਕ ਆ, ਜਵਾਨ ਤਾਂ ਮੈਂ ਭੱਜਾਂ, ਮੈਂ ਇਹਨਾਂ ਨੂੰ ਪਝੱਤਰ ਕਹਿ ਦਿਆਂ ਹੁਣ ਫੇਰ ਗੁੱਸਾ ਨਾ ਆਊਗਾ।
ਕੋਈ ਗੁੱਸਾ ਨਹੀਂ, ਭਾਵੇਂ ਪੰਜ ਕਹਿ ਦੇ, ਪੰਜ ਕਹਿ ਦੇ ਯਾਰ, ਤੈਨੂੰ ਕੋਈ ਗੁੱਸਾ ਨਹੀਂ।
ਚਾਰ ਸੌ ਵਧਾਤਾ ਯਾਰ ਵੀ ਉਹ ਹਿਸਾਬ ਨਾਲ ਤਿੰਨ ਸੌ ਵੱਧ ਗਈ ਯਾਰ। ਮੇਰੀ ਇੱਕ ਮਿੰਟ ਗੱਲ ਮੈਂ ਪਝੱਤਰ ਦੀ ਨਾ ਕਹਿ ਦੀ, ਗੁੱਸਾ ਨਾ ਆਊਗਾ।
ਗੱਲ ਸੌ ਇਹ ਗੱਲ ਸੁਣ ਲੈ ਪਹਿਲਾਂ, ਗੱਲ ਸੁਣ, ਗੱਲ ਸੌ ਦੀ ਆ ਨਾ, ਕੋਈ ਸੌ ਨਾ ਨਾ ਤਾਂ ਵੱਡਾ ਹੋ ਗਿਆ ਨਾ ਛੋਟਾ ਹੋ ਗਿਆ, ਬਿਆਸੀ ਦੀ ਹੋ ਗਈ ਲਿਖਾਈ ਆਪਦੋ ਆਪਦੀ, ਛੱਡ ਪਰੇ।
ਹੋ ਗਈ ਚੱਕ ਬਈ।
ਮੈਂ ਤਰਦੇ ਲੈਣੇ ਆ, ਮੈਂ ਕਿਸੇ ਨੂੰ ਕੁਛ ਨਹੀਂ ਦੇਣਾ, ਤਰਦੇ ਪੈਸੇ ਹੈ
ਸਹੀ। ਕਿਹੜਾ ਪਿੰਡ ਆ ਬਾਈ ਦਾ?
ਪਿੰਡ ਹਰੀ ਨਾ ਵੀ ਆ, ਪਿੰਡ ਦਾ ਹਰੀ ਨਾ ਵੀ
ਹਰੀ ਨੋ।
ਠੀਕ ਆ ਠੀਕ ਆ ਠੀਕ ਆ।
ਆ।
ਤਾਂ ਹੀ ਤਾਂ ਹੀ ਬੋਲੀ ਤਾਂ ਹੀ ਬੋਲੀ ਲਵਾਈ ਜਾਂਦੇ ਸੀ। ਆਵੇ ਕਿਉਂ ਲਓ ਵੀ ਆਹ ਬੱਕਰੀ ਆ, ਸੌਦਾ ਸਿਰੇ ਚੜ ਗਿਆ, ਬਿਆਸੀ ਸੌ ਰੁਪਿਆ, ਲਿਖਾਈ ਆਪੋ ਆਪਣੀ।
ਲੈ ਫਿਰ ਬਾਈ ਦੱਸੀ
ਆਈ ਹੋਇਆ, ਐ ਨਹੀਂ ਕਰੀਦਾ ਹੁੰਦਾ ਯਾਰ, ਸੌ ਨੇ ਨਾਲ ਜਾਣਾ।
ਯਾਰ, ਐ ਕਰਨ ਦੀ ਗੱਲ ਨਹੀਂ, ਤੂੰ ਐ ਕਰ।
ਓ ਪੈਸੇ ਗਿਣੋ ਯਾਰ ਤੁਸੀਂ ਪਹਿਲਾਂ, ਨਵੇੜੋਗਾ ਕੰਮ।
ਇੱਕ ਮਿੰਟ, ਵੀਡੀਓ ਬਣੀ ਆ ਨਾ, ਵੀਡੀਓ ਬਣੀ ਆ ਨਾ, ਵੀਡੀਓ ਦੁਬਾਰਾ ਦੇਖ ਸਕਦਾ।
ਹਾਂ ਹਾਂ
ਬਿਆਸੀ ਸੌ ਹੀ ਤਰਦੇ ਤੇ ਸੌਦਾ ਹੋਇਆ,
ਨਹੀਂ ਨਹੀਂ ਲਿਖਾਈ
ਨਹੀਂ ਆਪੋ ਆਪਣੀ
ਲਿਖਾਈ ਅਗਲਾ ਕਰਾ ਯਾਰ।
ਲਿਖਾਈ ਆਪਣੋ ਆਪਣੀ ਕਰੀਏ।
ਆਪੋ। ਲਾ ਵੀ ਬੱਕਰੀ ਜਿਹੜੀ ਲਈ ਸੀਗੀ ਜੂਪੇ ਨੇ, ਜਗਰੂਪ ਨੇ, ਮੱਲਣ ਵਾਲੇ ਨੇ। ਨਾਲ ਹੋ ਜਾ ਬਾਈ ਮੱਲਣ ਵਾਲਿਆ। ਚੜਾ ਤਾ ਸਿਰੇ। ਠੀਕ ਆ ਬਾਈ, ਬਿਆਸੀ ਸੌ ਰੁਪਿਆ ਇਹਨੂੰ ਦੇਤਾ, ਲਿਖਾਈ ਆਪੋ ਆਪਣੀ ਆ। ਬਹੁਤ ਬਹੁਤ ਧੰਨਵਾਦ ਬਾਈ ਜੀ, ਕਰਾ ਲਓ ਲਿਖਾਈ ਹੁਣ। ਆ ਜੋੜੀ ਦਾ ਪੱਚੀ ਪੱਚੀ ਹਜ਼ਾਰ ਲੈ ਵੀ ਆ ਜੋੜੀ ਦਾ, ਬਰੀਡ ਉਸੇ ਨਾਲ ਦੀ ਆ, ਪਰ ਇਹਨਾਂ ਦੇ ਪੈਰ ਸਿੱਧੇ ਆ। ਲੈ ਬਾਈ ਵਿਖਾ ਦਈਏ ਯਾਰ। ਜੋੜੀ ਦਾ ਪੱਚੀ ਹਜ਼ਾਰ ਮੰਗਿਆ। ਕਿਹਦੇ ਆ ਇਹ? ਆਪਣੇ ਬਾਈ। ਜਾਇਜ਼ ਗੱਲ ਕਰ ਯਾਰ, ਐਨ ਧੱਕਾ ਨਾ।
ਤੁਸੀਂ ਕਰਾਉਣੀ ਹੈ।
ਉਹ ਭਰਾਵੋ ਵੇਖੋ ਜੀ,
ਚਾਰ ਆ ਮੇਰੇ ਕੋਲ, ਦੋ ਹੋਰ ਆ।
ਇਹਨਾਂ ਦਾ ਤਾਂ ਮਕਾਓ ਵੀ ਵੇਚ ਦਿਆਂਗੇ।
ਚੱਪਲਾਂ ਦਾ ਚੱਕ ਲਿਆ।
ਆ ਚੱਪਲ ਤੋੜ ਗਿਆ ਮਿਸਰੀ ਦੀ।
ਓ ਚੱਲ ਕੋਈ ਨਹੀਂ, ਹੁਣ ਤਾਂ ਸੌਦੇ ਚ ਹੀ ਗਿਆ। ਮੈਂ ਨਹੀਂ ਤੋੜੀ ਭਰਾਵਾ, ਇਹ ਪੈਰ ਰੱਖ ਲਿਆ। ਲਓ ਵੀ ਇੱਕ ਆਹ ਸੌਦਾ ਹੋਇਆ ਸੋਨੂ ਡੱਬ ਵਾਲੀ ਢਾਹ ਵਾਲੇ ਨਾਲ। ਬੱਕਰੀ ਆ ਇਹ ਬਰਬਰੀ ਤੇ ਮਗਰ ਬੱਚਾ ਕਿਹੜਾ ਅੰਕਲ? ਬੱਕਰਾ ਇਹ। ਲਓ ਜੀ, ਬੱਕਰਾ ਹੀ ਆ, ਬੱਕਰਾ ਹੀ ਆ। ਲੈ ਚਲੋ ਜੀ, ਲੈ ਚਲੋ ਅੰਕਲ ਜੀ। ਲਓ ਜੀ, ਆਹ ਬੱਕਰਾ ਹੈ। ਅੰਕਲ ਜੀ, ਪਿੰਡ ਆਪਣਾ ਕੌਣੀ ਆ? ਠੀਕ ਆ ਜੀ। ਤੇ ਕੀ ਲੈਣਾ ਦੇਣਾ ਕੀਤਾ ਬਾਈ, ਕਿਵੇਂ ਹੋਇਆ ਸੌਦਾ?
ਸੱਟਾ ਕੀਤਾ, ਨਾਲ ਸੱਤ ਸੌ ਰੁਪਈਆ ਦਿੱਤਾ।
ਨਾਲ ਸੱਤ ਸੌ ਰੁਪਏ ਆ ਗਿਆ। ਬੱਕਰੀ ਵਿਖਾ ਦਿਆਂ ਮੈਂ, ਪੱਠ ਵਿਖਾ ਦਿਆਂ। ਉਹ ਆ ਗਿਆ, ਆ ਗਿਆ। ਓਏ ਆ ਵੇ ਸੌਦਾ ਮਾੜਾ ਜਿਹਾ ਵਿਖਾ ਦਿਆਂ ਮੈਂ। ਲਓ ਆਹ ਪੱਠ ਦੇ ਨਾਲ ਸੌਦਾ ਹੋਇਆ, ਸੱਤ ਸੌ ਰੁਪਈਆ ਨਾਲ ਨਫਾ ਦਿੱਤਾ ਸੋਨੂ ਸੋਨੂ ਮਲੋਟ ਵਾਲੇ ਨਾਲ।
ਬਣਾ ਦੇ ਬਾਈ ਵੀਡੀਓ ਟਿਕਾ ਕੇ ਭਾਨਾਂ ਦੀ।
ਆਏ ਓਏ, ਠੀਕ ਆ ਜੀ, ਠੀਕ ਆ ਬਾਪੂ ਜੀ, ਪੈਸੇ ਦੇਤੇ ਉਹਨੂੰ?
ਠੀਕ ਆ ਬਾਪੂ, ਖੁਸ਼ ਆ? ਦੇ ਦੇ।
ਓਕੇ, ਧੰਨਵਾਦ ਜੀ। ਲਓ ਵੀ ਮਿੱਤਰੋ, ਇੱਕ ਸੌਦਾ ਹੋਇਆ। ਆਹ ਬੱਕਰੀ ਸਾਡੇ ਕਿੰਨੇ ਦੀ ਲਈ ਸੀ?
ਹੈ ਸਾਢੇ ਤੀਹ ਹਜ਼ਾਰ ਦੀ, ਤੀਹ ਹਜ਼ਾਰ ਪੰਜ ਸੌ ਦੀ
ਕਿੰਨੇ ਦੀ ਲਈ ਸੀ? ਅੱਛਾ, ਤੀਹ ਹਜ਼ਾਰ ਪੰਜ ਸੌ ਦਾ ਸੌਦਾ ਹੋਇਆ ਤੇ ਦੋ ਪੱਠਾਂ ਇਹਦੇ ਮਗਰ। ਇੱਥੋਂ ਹੀ ਇਹ ਬੱਕਰੀ ਲਈ ਸੀਗੀ ਤੇ ਸੰਜੂ ਤੇ ਕਪਤਾਨ ਫਰੀਦਕੋਟ ਤੋਂ ਇਹਨਾਂ ਨੇ ਖਰੀਦੀ ਸੀ। ਤੇ ਆਪਣਾ ਕੀ ਨਾਂ ਅੰਕਲ ਜੀ?
ਬਲਵੀਰ ਸਿੰਘ ਸਰਾਵਾ।
ਬਲਵੀਰ ਸਿੰਘ, ਪਿੰਡ ਸਰਾਵਾਂ ਨੇ ਇਹ ਬੱਕਰੀ ਖਰੀਦੀ ਆ। ਤੇ ਕਿਵੇਂ ਹੋਇਆ ਸੌਦਾ ਜੀ?
ਸੌਦਾ ਹੋਇਆ। ਇਹ ਦੇਣਗੇ ਇਹ ਆਪਣੇ ਸਾਢੇ ਦਸ ਦੇ ਦੇ, ਸਾਢੇ ਦਸ ਦੇਣਗੇ, ਵੀਹ ਹਜ਼ਾਰ ਰੁਪਏ,
ਸਾਢੇ ਤੀਹ ਦੇ ਦੇ ਗਏ, ਵੀਹ ਹਜ਼ਾਰ ਰੁਪਇਆ ਆਉਂਦੇ
ਸੌਦਾ ਕਿੰਨੇ ਦਾ ਹੋਇਆ?
ਹੈ
ਸੌਦਾ ਕਿੰਨੇ ਦਾ ਹੋਇਆ?
ਤੀਹ ਹਜ਼ਾਰ ਪੰਜ ਸੌ, ਤੀਹ ਹਜ਼ਾਰ ਪੰਜ ਸੌ
ਤੀਹ ਹਜ਼ਾਰ ਦਾ ਕਿੰਨੇ? ਸਾਢੇ ਸਾਢੇ ਤੀਹ ਦਾ ਹੋਇਆ। ਇਹਨਾਂ ਨੇ ਤੈਨੂੰ ਕਿੰਨੇ ਪੈਸੇ ਦੇ ਦਿੱਤੇ?
ਤੀਹ ਦਸ
ਦਸ ਬਈ, ਸਾਢੇ ਦਸ ਦੇਣੇ ਬਈ।
ਮਗਰ ਸਾਢੇ ਵੀਹ ਰਹਿ ਗਿਆ।
ਵੀਹ ਹਜ਼ਾਰ ਰਹਿ ਗਿਆ, ਵੀਹ ਹਜ਼ਾਰ ਸਾਢੇ ਦਸ ਦਿੱਤਾ।
ਨਹੀਂ, ਪੂਰਾ ਇਹਨੂੰ ਤੀਹ ਦੇਣਾ ਤੇ ਦਸ ਹੋਣ ਤੇ ਵੀਹ ਆਉਂਦੇ ਆ।
ਲਈਆਂ ਹੀ ਦੋ ਮੈਂ ਯਾਰ ਜੱਗੀ ਬੋਲਦਾ ਤੇ ਉਹ ਬਾਈ ਆ ਨਾ
ਇਹਦਾ ਲਿਖਾਈ ਕਰਾਉਣੀ ਹੈ ਨਾ ਮੈਂ।
ਅਰੇ ਲਗਾਏ ਕਰਾ
ਤਾਂ ਮੁਰਗੀਆਂ ਨਾ ਜਾਣੀ ਕਿ ਸਾਢੇ ਵੀਹ ਹਜ਼ਾਰ ਰੁਪਏ ਰਹਿ ਗਿਆ। ਆਉਂਦੀ ਮੰਡੀ ਦਾ ਕਰਾਰ।
ਹਾਂ
ਅਗਲੀ ਮੰਡੀ ਦਾ ਐਤਵਾਰ ਦਾ ਕਰਾਰ ਆ।
ਸਾਡੇ ਕੋਲੇ ਜ਼ਬਾਨ ਹੋਈ ਆ, ਅਸੀਂ ਇੰਨੇ ਜ਼ਿੰਮੇਵਾਰ
ਅੱਜ ਇਕੱਤੀ ਮਾਰਚ ਆ
ਆਪਾਂ, ਕੋਈ ਜ਼ਿੰਮੇਵਾਰੀ ਨਹੀਂ ਆਪਣੀ।
ਇਕੱਤੀ ਮਾਰਚ ਦੋਸਤੋ, ਦਿਨ ਐਤਵਾਰ।
ਤੇ ਅਗਲੇ ਅਗਲੇ ਐਤਵਾਰ।
ਬੋਗੇ
ਕਹਿ ਦਿਆਂਗੇ ਸਾਡੇ ਮੂੰਹ ਤੇ ਜ਼ਬਾਨ ਹੋਈ ਇੰਨੇ ਨਾਲ ਸੌਦਾ ਹੋਇਆ,
ਸਹੀ ਆ ਬਾਈ।
ਸਹੀ ਆ, ਸਹੀ ਆ, ਸਹੀ ਆ।
ਲੈ ਕੇ ਦੇਵਾਂਗੇ,
ਆਪਾਂ ਐਡਰੈਸ ਦੋਨਾਂ ਦੇ ਲਿਖ ਕੇ ਦੇਵਾਂਗੇ ਪਰਚੀ ਤੇ, ਹਨਾ, ਲੈਣ ਖਰੀਦਣ ਵਾਲੇ ਦਾ।
ਸਾਰਾ ਐਡਰੈਸ ਪਾ ਕੇ ਦੇਵਾਂਗੇ ਦੋਨਾਂ ਦਾ ਬਈ।
ਅੱਗੇ ਵੀ ਇਹਨੇ ਦਿੱਤੇ ਬਹੁਤ ਮੈਨੂੰ,
ਆ ਪੈਸੇ ਦਿਓ ਬਾਈ। ਹਾਂ,
ਪੈਸੇ ਦੇ ਦੇ ਪੈਸੇ।
ਅੱਗੇ ਵੀ ਇਹਨੇ ਬਥੇਰੇ ਦਵਾਏ ਆ।
ਪੈਸੇ ਦਿਓ ਬਾਈ ਜੀ, ਹਾਂ ਗਿਣ ਕੇ।
ਬੋਗੇ, ਓਏ ਬੋਗੇ, ਆ ਜਾ ਹੁਣ।
ਜੇ ਕਹਿਣਾ।
ਬਸ ਠੀਕ ਆ
ਹੱਥ ਫੜਾਓ ਸਾਹਮਣੇ।
ਯਾਰ, ਮੈਥੋਂ ਫੜ ਲਿਆਉਂਦੇ ਮੁੰਡੇ ਨੂੰ ਪੈਸੇ, ਆਵੇ ਤੇ ਨਾ ਆਵੇ ਬਸ।
ਇੱਕ ਗੱਲ ਸੁਣ ਲੈ ਮੇਰੀ, ਉਹ ਗੱਲ ਤਾਂ ਸੁਣ ਲੈ ਮੇਰੀ। ਅਗਰ ਬੱਕਰਾ ਪੈਸੇ ਲੈ ਲੈ ਸਾਰੇ, ਇੱਕ ਮੇਰੀ ਗੱਲ ਆ, ਪੈਸੇ ਆਣ ਜਿਹੜੀ ਅਗਰ ਹੁਣ ਵਿਕ ਜਾਏ ਬੱਕਰੀ ਤੁਹਾਡੀ ਤਾਂ ਹੁਣ ਦੇ ਦੇ ਪੈਸੇ ਇਹਨੂੰ।
ਉਹ ਨਹੀਂ ਕੋਈ ਚੱਕਰ ਜਿਹੜਾ ਤੇਰਾ ਕਰਾਰ ਆ, ਵਿਕੇ ਚਾਹੇ ਨਾ ਵਿਕੇ, ਤੈਨੂੰ ਪੈਸੇ ਮਿਲ ਜਾਂਦੇ।
ਨਹੀਂ ਯਾਰ,
ਮੰਡੀ ਆਵੇ ਤੇ ਨਾ ਮੇਰੇ ਤੋਂ ਪੈਸੇ ਫੜ ਲਈ ਤੂੰ ਬਸ।
ਠੀਕ ਆ,
ਠੀਕ ਹੈ ਸਰ, ਅਗਲੇ ਅਗਲੇ ਐਤਵਾਰ ਨੂੰ
ਸਹੀ ਆ, ਸਹੀ ਆ।
ਮੁੜਦੇ ਐਤਵਾਰ ਨੂੰ।
ਲਓ ਵੀ ਬੱਕਰੀ ਆ ਤੇ ਦੋ ਬੱਚੇ ਆ, ਇੱਥੇ ਹੀ ਇਹ ਬੱਕਰੀ ਵਿਕੀ ਸੀਗੀ।
ਕਿੰਨੇ ਦਾ ਹੋ ਗਿਆ?
ਇਹ ਸਾਢੇ ਤੀਹ ਹਜ਼ਾਰ ਦਾ ਸੌਦਾ ਹੋਇਆ। ਦੋ ਪੱਠਾਂ ਮਗਰ, ਇੱਕ ਘੋਨੀ ਆ, ਇੱਕ ਦੇ ਸਿੰਗ ਆ।
ਵਾਦਾ ਕਰੂਗਾ ਤੈਨੂੰ, ਛੂਟ ਕਰ ਤੈਨੂੰ ਵਾਦਾ ਕਰੂਗਾ।
ਬਾਈ ਭੋਮੇ ਆਇਓ ਵੀਡੀਓ ਬਣਾਈਏ।
ਬਣਾਉਣੇ।
ਸੌ ਦੇ ਦੇ, ਸੌ ਛੱਡ ਦੇ, ਛੱਡ ਦੇ ਸੌ ਦੇ ਦੇ ਕੋਈ ਨੀ।
ਤੈਨੂੰ ਖੁਸ਼ ਹੋ ਕੇ ਭਲੇ ਆ, ਖੁਸ਼ ਹੋ ਕੇ।